D C W ਦੀ ਸਾਬਕਾ ਚੇਅਰਪਰਸਨ ਤੇ ਆਮ ਆਦਮੀ ਪਾਰਟੀ ਸੰਸਦ ਮੈਂਬਰ swati maliwal ਤੇ ਸੋਮਵਾਰ ਨੂੰ ਕੇਜਰੀਵਾਲ ਦੇ ਘਰ ਹੋਏ ਹਮਲੇ ਦੇ ਤਿੰਨ ਦਿਨ ਬਾਅਦ, ਯਾਨੀ ਵੀਰਵਾਰ ਨੂੰ ਇਸ ਮਾਮਲੇ 'ਚ ਐਫ ਆਈ ਆਰ ਦਰਜ ਕਰਨ ਦੇ ਨਾਲ-ਨਾਲ ਉਸਨੇ ਐਕਸ ਤੇ ਪੋਸਟ ਕਰਕੇ ਆਪਣੀ ਤਕਲੀਫ ਦਾ ਬਿਆਨ ਹੈ ਜਿਹੜਾ ਉਹ ਵੀ ਦਿੱਤਾ ਹੈ, ਤਕਲੀਫ ਦਾ ਬਖਾਨ ਕੀਤਾ। ਤਾਂ ਦੱਸ ਦਈਏ ਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਦੋਂ ਪੁਲਿਸ ਦੀ ਟੀਮ ਦੋਸ਼ੀ ਵਿਭਵ ਕੁਮਾਰ ਦੇ ਘਰ ਪਹੁੰਚੀ ਤਾਂ ਉਹ ਨਹੀਂ ਮਿਲਿਆ। ਤਾਂ ਇਸ ਵੇਲੇ ਤੁਸੀਂ ਜੋ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਇਹ ਇਲਾਜ ਤੋਂ ਬਾਅਦ ਦੀ ਹੈ। ਜਦ ਇਲਾਜ ਤੋਂ ਬਾਅਦ ਘਰ ਵਾਪਿਸ ਪਰਤ ਰਹੀ ਹੈ swati maliwal, ਤਾਂ ਇਹ ਜਿਹੜੀ ਤਸਵੀਰ ਉਦੋਂ ਸਾਹਮਣੇ ਆਉਂਦੀ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ swati maliwal ਨੇ ਆਖਰਕਾਰ ਮੁੱਖ ਮੰਤਰੀ arvind kejriwal ਦੀ ਰਿਹਾਇਸ਼ ਤੇ ਆਪਣੇ ਨਾਲ ਹੋਏ ਦੁਰਵਿਵਹਾਰ ਬਾਰੇ ਤਿੰਨ ਦਿਨਾਂ ਬਾਅਦ ਪੁਲਿਸ ਨੂੰ ਲਿਖਤੀ ਸ਼ਿਕਾਇਤ ਹੈ ਜਿਹੜੀ ਉਹ ਦੇ ਦਿੱਤੀ ਹੈ। ਸਵਾਤੀ ਨੇ ਵੀਰਵਾਰ ਨੂੰ ਕਰੀਬ ਸਾਢੇ ਚਾਰ ਘੰਟੇ ਤੱਕ ਉਸ ਦੀ ਰਿਹਾਇਸ਼ ਤੇ ਆਏ ਪੁਲਿਸ ਅਧਿਕਾਰੀਆਂ ਨੂੰ ਆਪਣੀ ਮੁਸੀਬਤ ਬਾਰੇ ਵਿਸਥਾਰ ਦੇ ਨਾਲ ਦੱਸਿਆ। ਤਾਂ ਢਾਈ ਪੰਨਿਆਂ ਦੀ ਸ਼ਿਕਾਇਤ ਹੈ, ਜਿਸ ਵਿੱਚ ਉਸਨੇ ਦੱਸਿਆ ਕਿ ਜਦੋਂ ਮੈਂ ਸੋਮਵਾਰ ਨੂੰ ਮੁੱਖ ਮੰਤਰੀ ਨਿਵਾਸ ਤੇ ਪਹੁੰਚਦੀ ਹਾਂ ਤਾਂ ਕੇਜਰੀਵਾਲ ਅਜੇ ਘਰ ਤੇ ਹੀ ਸੀ, ਤਾਂ ਮੈਂ ਡਰਾਇੰਗ ਰੂਮ ਵਿੱਚ ਸੀਐਮ ਦਾ ਇੰਤਜ਼ਾਰ ਕਰ ਰਹੀ ਸੀ। ਉਦੋਂ ਸੀਐਮ ਦੇ ਪੀਏ ਯਾਨੀ ਨਿੱਜੀ ਸਹਾਇਕ ਵਿਭਵ ਕੁਮਾਰ ਉੱਥੇ ਆਏ ਤੇ ਗਾਲਾਂ ਕੱਢਣ ਲੱਗੇ। ਇਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਬੁਰੀ ਤਰ੍ਹਾਂ ਕੁੱਟਿਆ, ਮੈਨੂੰ ਥੱਪੜ ਮਾਰਦੇ ਅਤੇ ਮਾਰਦੇ ਹੀ ਗਏ। ਪੇਟ ਵਿੱਚ ਵੀ ਲੱਤ ਤੱਕ ਮਾਰੀ ਹੈ ਤੇ ਸਰੀਰ ਦੇ ਹੋਰ ਹਿੱਸਿਆਂ ਨੂੰ ਵੀ ਸੱਟ ਮਾਰੀ ਹੈ। ਮੈਨੂੰ ਇੰਨਾ ਕੁੱਟਿਆ ਗਿਆ ਕਿ ਮੈਂ ਬੇਹੋਸ਼ ਹੀ ਹੋ ਗਈ ਹਾਂ। ਪੁਲਿਸ ਨੇ ਆਖਿਰਕਾਰ ਇਹਨਾਂ ਦੇ ਇਹਨਾਂ ਦੇ ਖਿਲਾਫ ਹੈ ਜਿਹੜੀ ਕੁਝ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਲਿਆ। ਤਾਂ ਸਵਾਤੀ ਦਾ ਮੈਡੀਕਲ ਟਰੀਟਮੈਂਟ ਵੀ ਕਰਵਾਇਆ ਗਿਆ ਤੇ ਪੁਲਿਸ ਰਾਤ ਦੇ ਪੌਣੇ ਬਾਰਾਂ ਵਜੇ ਵਿਭਵ ਦੇ ਘਰ ਹੈ ਜਿਹੜਾ ਪਹੁੰਚਦੀ ਹੈ। ਪੁਲਿਸ ਦੱਸਦੀ ਹੈ ਕਿ ਅੱਜ ਕੇਜਰੀਵਾਲ ਦੀ ਰਿਹਾਇਸ਼ ਦੀ ਜਾਂਚ ਹੈ ਜਿਹੜੀ ਉਹ ਵੀ ਕਰ ਸਕਦੀ ਹੈ। ਤਾਂ ਵਿਭਵ ਨੂੰ ਅੱਜ ਐਨਸੀਡਬਲਿਊ ਸਾਹਮਣੇ ਪੇਸ਼ ਵੀ ਹੋਣਾ ਪਵੇਗਾ। ਹੋਰ ਜਾਣਕਾਰੀ ਲੈ ਕੇ ਜਲਦ ਹੋਵਾਂਗੇ ਹਾਜ਼ਰ। ਤੁਸੀਂ ਦੇਖਦੇ ਰਹੋ Apna Punjab Media T V New York.